ਇਹ ਤਾਂ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤਨਖਾਹ ਸੁਣਾਈ ਗਈ ਜਿਨ੍ਹਾਂ ਨੇ ਆਪਣੇ ਗੁਨਾਹ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਖਲੋ ਕੇ ਮੰਨੇ ਨੇ ਉਹ ਗੁਨਾਹ ਜਿਹੜੇ ਆ ਉਹ ਕੋਈ ਆਮ ਧਾਰਮਿਕ ਅਵਗਿਆ ਨਹੀਂ ਹੋਈ ਕਿ ਕਿਸੇ ਥਾਂ ਦੇ ਉੱਤੇ ਕੋਈ ਇੱਕ ਛੋਟੀ ਮੋਟੀ ਧਾਰਮਿਕ ਗਲਤੀ ਹੋ ਗਈ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਮਸਲਾ ਆ ਔਰ ਉਹ ਲੋਕ ਮੰਨੇ ਨੇ 2015 ਦਾ ਜਿਹੜਾ ਅਜੋਕੇ ਸਮੇ ਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਬੀ ਦਾ ਜਦੋਂ ਇਹ ਮੋੜ ਵੇਖੋ ਕਿੱਥੋਂ ਵੱਜਦਾ ਆ ਤੇ ਮੋੜ ਵੱਜਦਾ ਹੈ ਜਦੋਂ ਸੌਦੇ ਸਾਦ ਨੂੰ ਮਾਫੀ ਦਿੱਤੀ ਜਾਂਦੀ ਹੈ। ਔਰ ਮਾਫੀ ਦੇ ਰੋਸ ਦੇ ਵਿੱਚ ਪੰਚ ਸੜਕਾਂ ਤੇ ਉਤਰਦਾ ਹੈ। ਫਿਰ ਉਸ ਰੋਸ ਨੂੰ 扑ਟਕਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਬੀ ਹੁੰਦੀ ਹੈ। ਔਰ ਉਹ ਬੇਦਬੀ ਹਣ ਕਿੰਨੇ ਕਰਾਈ ਉਹ ਸਭ ਸਾਬਤ ਹੋ ਚੁੱਕਿਆ ਹੈ। ਫਿਰ ਉਸ ਸਮੇਂ ਅਕਾਲੀ ਦਲ ਦੀ ਸਰਕਾਰ ਆ ਔਰ ਕਮਾਲ ਦੀ ਗੱਲ ਕਿ ਮੌਜੂਦਾ ਸਮੇਂ ਦੇ ਵਿੱਚ ਅਕਾਲੀ ਦਲ ਨੂੰ ਲੀਡ ਕਰਨ ਵਾਲੇ ਸੁਖਬੀਰ ਸਿੰਘ ਬਾਦਲ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਪਿਛਲੇ 9 ਸਾਲਾਂ ਤੋਂ ਇਹ ਝੂਠ ਬੋਲਦੀ ਆ ਰਹੀ ਸੀ ਭਿੰ ਨਹੀਂ ਅਸੀਂ ਸਾਡਾ ਇਹਦੇ ਵਿੱਚ ਕੋਈ ਹੱਕ ਨਹੀਂ ਅਸੀਂ ਨਹੀਂ ਕਰਵਾਇਆ ਜਿਨਨੇ ਜਿਨਨੇ ਆਵਾਜ਼ ਚੁੱਕੀ ਇੱਥੋਂ ਤੱਕ ਕਿ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ ਸਹਿਬਾਨ ਨੇ ਬਖਸ਼ੇ ਉਹਨਾਂ ਨੂੰ ਇਹਨਾਂ ਨੇ ਛੁੱਟੀ ਕੀਤੀ ਇਥੋਂ ਕੱਢਿਆ ਜਿਹੜੀ ਜਿਹੜੀ ਪੰਥਕ ਸੰਸਥਾਵਾਂ ਨੇ ਇਹਨਾਂ ਦੇ ਖਿਲਾਫ ਬੋਲਿਆ ਉਹਨਾਂ ਨੂੰ ਜੇਲ੍ਹਾਂ ਚ ਸੁਟਿਆ ਸਾਡੇ ਕਾਰਕੁਨ ਉਹਨਾਂ ਦਿਨਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਰਹਿ ਕੇ ਆਏ ਨੇ 3-3 ਮਹੀਨੇ ਸਜ਼ਾ ਕੱਟ ਕੇ ਆਏ ਨੇ ਸਿਰਫ ਸੱਚ ਬੋਲਣ ਦੇ ਲਈ ਤੇ ਸਜ਼ਾਵਾਂ ਦੇ ਛੋਟੀਆਂ ਰਹਿ ਗਈਆਂ ਜਿਹੜੇ ਬੰਦੇ ਬੇਦਬੀ ਦੇ ਰੋਸ ਵਜੋਂ ਸਿੰਘ ਸੜਕਾਂ ਤੇ ਬੈਠੇ ਸੀ ਇਹਨਾਂ ਨੇ ਗੋਲੀਆਂ ਮਾਰ ਕੇ ਸ਼ਹੀਦ ਕੀਤੇ ਔਰ ਕਿਆ ਕਮਾਲ ਦੀ ਗੱਲ ਆ ਕਿ ਢੱਲੇ ਜੇ ਮੂੰਹ ਦੇ ਨਾਲ ਇੱਥੇ ਆ ਕੇ ਮੰਨ ਲਿਆ ਜੀ ਸਾਥੋਂ ਗਲਤੀਆਂ ਹੋ ਗਈਆਂ ਤੇ ਤੁਸੀਂ ਇਹ ਕਹਦੇ ਹੋ ਜੀ ਉਹ ਨਮਾਣਾ ਸਿੱਖ ਬਣ ਗਿਆ ਔਰ ਨਮਾਣਾ ਸਿੱਖ ਉਹ ਹੁੰਦਾ ਆ ਜਿਹੜਾ ਖੁਦ ਚੱਲ ਕੇ ਆਵੇ ਕਿ ਮੇਰੇ ਕੋਲੋਂ ਭਾਈ ਗਲਤੀ ਹੋ ਗਈ ਸੀ ਮੈਨੂੰ ਮaaf ਕਰ ਦਿਓ ਇਹਨੂੰ 9 ਸਾਲ ਪੰਥ ਨੇ ਕਸੀੜ ਕੇ ਇੱਥੇ ਲਿਆਂਦਾ ਆ ਸੁਖਬੀਰ ਸਿੰਘ ਬਾਦਲਵਾਲਾ ਇਹ ਨਮਾਣੇ ਸਿੱਖ ਨਹੀਂ ਹੈਗੇ ਇਹ ਪਿਓਰ ਰਾਜਨੀਤਿਕ ਬੰਦੇ ਨੇ ਜਿਨ੍ਹਾਂ ਨੇ ਸਿੱਖੀ ਦਾ ਮਖੌਟਾ ਚਾੜਿਆ ਆ ਔਰ ਉਹ ਬੰਦੇ ਨੇ ਮੰਨਿਆ ਫਿਰ ਤਨਖਾਹ ਲੱਗੀ ਜਿਹੜੀ ਘਟਨਾ ਕੱਲ ਵਾਪਰੀ ਇੱਥੇ ਭਾਈ ਨਰੈਨ ਸਿੰਘ ਚੋੜੇ ਵੱਲੋਂ ਹੋਈ ਉਹਦੇ ਬਾਰੇ ਕਮੈਂਟ ਬਾਅਦ ਵਿੱਚ ਪਰ ਜਿਸ ਅਕਾਲੀ ਦਲ ਨੂੰ ਪੈਰਾਂ ਦੇ ਉੱਤੇ ਖੜੇ ਕਰਨ ਦੇ ਲਈ ਜਿਸ ਅਕਾਲੀ ਦਲ ਨੂੰ ਲੀਹਾਂ ਤੇ ਲਿਆਉਣ ਦੇ ਲਈ ਅਕਾਲ ਤਖਤ ਸੈਭ ਤੱਕ ਸਿੰਘ ਸਾਹਿਬਾਨ ਤੱਕ ਸੀਰੀਅਸਨੈਸ ਦੇ ਨਾਲ ਕਦਮ ਚੁੱਕ ਰਹੇ ਨੇ ਤੇ ਇਹ ਕਹਿ ਰਹੇ ਨੇ ਕਿ ਅਗਲੀ ਭਰਤੀ ਖੋਲੀ ਜਾਵੇ ਤੇ ਇਹਨਾਂ ਦੇ ਅਸਤੀਫੇ ਪ੍ਰਵਾਨ ਕੀਤੇ ਜਾਣ ਜਿਨ੍ਹਾਂ ਨੇ ਅਸਤੀਫੇ ਦੇ ਦਿੱਤੇ ਨੇ ਪਹਿਲੀ ਅਵਗਿਆ ਸ਼੍ਰੋਮਣੀ ਅਕਾਲੀ ਦਲ ਦੀ ਫੇਰ ਵੇਖੋ ਤਿੰਨ ਦਿਨ ਦਾ ਸਮਾਂ ਕਾਲ ਤੱਕ ਸਾਹਿਬ ਦੀ ਸਲੀਪ ਤੋਂ ਮਿਲਿਆ ਸੀ ਲੰਘ ਗਿਆ ਕੱਲ ਕੋਈ ਫੈਸਲਾ ਕੋਈ ਅਸਤੀਫਾ ਪ੍ਰਵਾਨ ਹੋਇਆ ਹੋਵੇ ਇਹਨਾਂ ਦਾ ਨਹੀਂ ਉਦਾਂ ਕਹਿਣਗੇ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਬੜੇ ਸਮਰਪਤ ਆ ਇਹ ਸਮਰਪਤਾ ਤੁਹਾਡੀ ਕਿ ਪਹਿਲਾ ਫੈਸਲਾ ਨਹੀਂ ਤੁਸੀਂ ਮੰਨਿਆ ਫਿਰ ਤੁਸੀਂ ਆਪਣੇ ਅੱਗੇ ਭਰਤੀ ਕਿਹੋ ਜਿਹੇ ਬੰਦੇ ਕੀਤੇ ਨੇ ਅਕਾਲੀ ਦਲ ਨੇ ਪਠਾਨਕੋਟ ਦੇ ਯੂਥ ਦਾ ਪ੍ਰਧਾਨ ਅਕ ਸ਼੍ਰੋਮਣੀ ਅਕਾਲੀ ਦਲ ਦਾ ਜਸਪ੍ਰੀਤ ਸਿੰਘ ਰਾਣਾ ਜਿਹੜਾ ਕਿ ਲਹਿਰ ਤੇ ਚਲਾਉਂਦਾ ਪਗੜੀ ਸੰਭਾਲ ਜਟਾ ਹੈ ਉਹਦੇ ਨਾਲ ਜੁੜੇ ਹੋਏ ਲੋਕ ਨੇ ਪੱਗਾਂ ਬੰਨਾਂ ਦਾ ਢੋਂਗ ਕਰਦੇ ਨੇ ਤੇ ਉਸ ਬੰਦੇ ਦੀ ਆ ਕੇ ਮਗਰੋਂ ਪੱਗ ਲਾਉਂਦੇ ਨੇ ਜਿਹਨੂੰ ਦਸਾਂ ਬੰਦਿਆਂ ਨੇ ਫੜਿਆ ਆ ਮਗਰੋਂ ਆ ਕੇ ਲਾਈਏ ਕਈ ਕਲ ਦਲਜੀਤ ਸਿੰਘ ਚੀਮਾ ਨੇ ਸ਼ਰਿਆਮ ਪ੍ਰੈਸ ਦੇ ਵਿੱਚ ਝੂਠ ਬੋਲ ਰਹੇ ਨੇ ਕਿ ਜੀ ਝਗੜਾ ਵਿੱਚੋਂ ਲੜ ਰਹੇ ਆ ਜਾਂ ਉਹਦੇ ਵਿੱਚੋਂ ਲੱਤ ਗਈ ਲੜਾਈ ਝਗੜੇ ਚ ਲੱਗੀ ਲੱਥੀ ਪੱਗ ਵੱਖਰੀ ਚੀਜ਼ ਆ ਪਰ ਜਾਨ ਬੁੱਝ ਕੇ ਮਗਰੋਂ ਆ ਕੇ ਹੱਥ ਪਾ ਕੇ ਲਾਈ ਗਈ ਪੱਗ ਵੱਖਰੀ ਚੀਜ਼ ਜੇ ਤੇ ਮੈਂ ਕਹਿੰਦਾ ਸ਼ੁਕਰ ਹੈ ਕਾਲਪੁਰ ਖਵਾਹਿ ਗੁਰੂ ਦਾ ਕਿ ਤੁਹਾਡੇ ਕੈਮਰੇ ਉੱਥੇ ਸੀਗੇ ਨਹੀਂ ਤੇ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦੇਣਾ ਸੀ ਬਦਬੀ ਨੂੰ 9 ਸਾਲ ਇਹਨਾਂ ਨੇ ਪੈਰਾਂ ਤੇ ਪਾਣੀ ਥੋੜੀ ਪੈਣ ਦਿੱਤਾ ਵੀ ਅਸੀਂ ਸਾਡਾ ਇਹਦੇ ਵਿੱਚ ਕੋਈ ਰੋਲ ਨਹੀਂਗਾ ਹੁਣ ਮੰਨੇ ਨੇ ਤੇ ਜੇ ਕੱਲ ਤੁਹਾਡੇ ਉਥੇ ਕੈਮਰੇ ਨਾ ਹੁੰਦੇ ਤੇ ਜਿਸ ਤਰੀਕੇ ਦੇ ਨਾਲ ਅਜੇ ਵੀ ਵੇਖੋ ਕੈਮਰੇ ਹੋਣ ਦੇ ਬਾਵਜੂਦ ਝੂਠ ਬੋਲ ਰਹੇ ਨੇ ਵੀ ਨਹੀਂ ਜੀ ਧੱਕੇ ਮੁੱਕੀ ਦੀ ਹਚਲਤ ਗਈ ਜਦ ਮੈਂ ਜਦੋਂ ਤੇ ਪੂਰਾ ਧੱਕਾ ਮੁੱਕੀ ਚੱਲ ਰਿਹਾ ਸੀ ਉਦੋਂ ਨਹੀਂ ਲੱਥੀ ਉਦੋਂ ਠੀਕ ਠਾਕ ਹੀ ਪੱਗ ਜਦੋਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੜ ਕੇ ਲੈ ਕੇ ਜਾ ਰਹੀ ਆ ਬੰਦਿਆਂ ਨੇ ਬਾਹਾਂ ਫੜੀਆਂ ਨੇ ਕਿਸੇ ਨੇ ਧੌਣ ਦੇ ਉੱਤੋਂ ਦੀ ਹੱਥ ਪਾਇਆ ਉਦੋਂ ਪੱਗ ਨਹੀਂ ਰੱਤੀ ਇਹ ਬੰਦਾ ਮਗਰੋਂ ਆਉਂਦਾ ਛਾਲ ਮਾਰ ਕੇ ਪੱਗ ਨੂੰ ਹੱਥ ਪਾਉਂਦਾ ਜਿਹੜੀ ਪੱਗ ਲੱਥਦੀ ਆ ਝਗੜੇ ਦੇ ਵਿੱਚ ਉਹ ਉਥੋਂ ਹੀ ਲੱਥ ਕੇ ਥੱਲੇ ਡੇਪ ਪੈਂਦੀ ਆ ਉਹਨੇ ਹੱਥ 'ਚ ਫੜੀ ਤੇ ਪਛਾਣ ਲਿਆ ਕੇ ਸੁੱਟੀ ਇਹੋ ਜੇ ਤੁਸੀਂ ਲੋਕ ਅਕਾਲੀ ਦਲ ਦੇ ਵਿੱਚ ਸ਼ਾਮਲ ਕੀਤੇ ਨੇ ਤੇ ਇੱਕ ਸਵਾਲੀਆ ਚਿੰਨ ਬਣਦਾ ਵੀ ਇਸ ਅਕਾਲੀ ਦਲ ਨੂੰ ਬਚਾ ਕੇ ਕਰਨਾ ਵੀ ਕੀ ਆ ਇਹ ਅਕਾਲੀ ਦਲ ਜਿਹੜਾ ਸਾਡੀਆਂ ਪੱਗਾਂ ਦੇ ਲਈ ਜਿਹੜਾ ਸਾਡੇ ਕਕਾਰਾਂ ਦੇ ਲਈ ਜਿਹੜਾ ਸਿੱਖੀ ਦੇ ਲਈ ਕੁਰਬਾਨੀਆਂ ਦਿੰਦਾ ਸੀ ਉਹੀ ਅਕਾਲੀ ਦਲ ਸਾਡੀਆਂ ਪਗਾਂ ਲਾਉਣ ਨੂੰ ਤਰਪਿਆ ਇਹੋ ਜਿਹਾ ਅਕਾਲੀ ਦਲ ਨੂੰ ਬਚਾ ਕੇ ਅਸੀਂ ਕਿਹੜੇ ਚਾਰ ਚੰਦ ਲਾ ਲਾਂਗੇ ਨਾਮ ਰਹਿ ਗਿਆ ਅਕਾਲੀ ਦਲ ਦਾ ਪਹਿਲਾਂ ਇੱਕ ਨਾਰਾ ਹੁੰਦਾ ਸੀ ਹਮ ਆ ਅਕਾਲੀ ਪੰਥ ਕੇ ਵਾਲੀ ਅੱਜ ਦੇ ਅਕਾਲੀ ਦਲ ਨੂੰ ਇਹ ਬਦਲ ਲੈਣਾ ਚਾਹੀਦਾ ਇਹਨਾਂ ਨੂੰ ਹੁਣ ਕਹਿ ਦੇਣਾ ਚਾਹੀਦਾ ਵੀ ਹਮ ਅੱਜ ਕੇ ਅਕਾਲੀ ਬਾਦਲ ਕੇ ਵਾਲੀ ਇਹ ਤੋਂ ਅੱਗੇ ਕੁਝ ਨਹੀਂ ਹੈਗੇ ਬਾਦਲ ਪਰਿਵਾਰ ਤੋਂ ਅੱਗੇ ਇਹਨਾਂ ਨੂੰ ਕੁਝ ਨਹੀਂ ਦਿਖਦਾ ਪਿਆ ਔਰ ਸੁਖਬੀਰ ਬਾਦਲ ਦੇ ਉੱਤੇ ਚੱਲੀ ਗੋਲੀ ਤੇ ਇਹਨਾਂ ਨੂੰ ਦੇਖ ਕੇ ਤੇ ਹਾ ਹਾ ਕਾਰਮਚਾਲੀ ਵੀ ਜੀ ਵੇਖੋ ਆ ਹੋ ਗਿਆ ਅੱਜ ਸਿੱਖਾਂ ਦੇ ਹਿਰਦੇ ਬਲੁੰਦਰੇ ਗਏ ਅਕਾਲ ਤਖਤ ਤੇ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲ ਗਈ ਤੁਹਾਡੇ ਹਿਰਦੇ ਕਾਹਦੇ ਨਾਲ ਬਲੁੰਦਰੇ ਜਾਣੇ ਜਿਹੜੇ ਬਦਵੀ ਦੇ ਨਾਲ ਨਹੀਂ ਬਲੁੰਦਰੇ ਗਏ ਤੇ ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚੱਲੀ ਤੇ ਤੁਹਾਡੇ ਹਿਰਦੇ ਬਲੁੰਦਰੇ ਗਏ ਇਹਦਾ ਮਤਲਬ ਤੁਹਾਡੇ ਲਈ ਬਾਦਲ ਉੱਤੇ ਨੇ ਗੁਰੂ ਤਾਂ ਵੀ ਉੱਤੇ ਤੇ ਹੁਣ ਤੁਸੀਂ ਨਾਮ ਗੁਰੂ ਰਾਮਦਾਸ ਦੇ ਦਰ ਦਾ ਵਰਤਦੇ ਹੋ ਤੇ ਜਿਸ ਦਿਨ ਗਲੀਆਂ ਚ ਅੰਗ ਖੁਲਾ ਰਹੀ ਸੀ ਉਸ ਦਿਨ ਤੁਹਾਨੂੰ ਗੁਰੂ ਰਾਮਦਾਸ ਜਿੱਤੇ ਨਹੀਂ ਆਇਆ ਉਦੋਂ ਤੋਂ ਅਸੀਂ ਕੀ ਕੀਤਾ ਉਦੋਂ ਤੁਹਾਡੀਆਂ ਪ੍ਰੈਸ ਕਾਨਫਰੈਂਸਾਂ ਕਿੱਥੇ ਗਈਆਂ ਓਦੋਂ ਤੇ ਤੁਸੀਂ ਆਪਣੀ ਪੁਲਿਸ ਨੂੰ ਆਰਡਰ ਦੇ ਕੇ ਤੇ ਬੰਦੇ ਮਾਰਦੇ ਫਿਰਦੇ ਤੇ ਹੁਣ ਦਲਜੀਤ ਸਿੰਘ ਚੀਮਾ ਹਣਾ ਦੇ ਹਿਰਦੇ ਬਰਉਂਦਰੇ ਜਾ ਰਹੇ ਨੇ ਚੀਜ਼ ਦੀ ਗਹਿਰਾਈ ਨੂੰ ਸਮਝੀ ਅਸੀਂ ਭਾਈ ਨਰੈਨ ਸਿੰਘ ਚੌੜਾ ਕੋਈ ਆਮ ਜਜ਼ਬਾਤੀ ਨੌਜਵਾਨ ਨਹੀਂ ਤੁਰਿਆ ਫਿਰਦਾ 70 ਸਾਲ ਦੀ ਉਹਦੀ ਉਮਰ ਹੈ 50 ਸਾਲ ਉਹਨੇ ਖਾਲਸਾਤਾਂ ਦੇ ਸੰਘਰਸ਼ ਦੇ ਲੇਖੇ ਲਾਏ ਨੇ ਨਰੰਤਰ ਲਗ ਰਹੇ ਨੇ ਔਰ ਕੋਈ ਅਨਪੜ ਨਹੀਂਗਾ ਜਜਬਾਤੀ ਨਹੀਂ ਆ ਅੱਧੀ ਦਰਜਨ ਤੋਂ ਵੱਧ ਕਿਤਾਬਾਂ ਲਿਖ ਚੁੱਕੇ ਨੇ ਸਿੱਖ ਸਿਧਾਂਤ ਦੇ ਉੱਤੇ ਤੇ ਸਿੱਖ ਲਹਿਰ ਦੇ ਉੱਤੇ ਕਿੰਨੇ ਹੀ ਲੇਖ ਨੇ ਦ੍ਰਿੜ ਨੇ ਮਰਿਆਦਾ ਦੇ ਉੱਤੇ ਤੇ ਇੱਕ ਚੀਜ਼ ਸੋਚਣ ਵਾਲੀ ਬਣਦੀ ਏ ਕਿ ਐਸੇ ਦ੍ਰਿੜ ਇਨਸਾਨ ਨੂੰ ਇੰਨਾ ਅਗਾਹਾਂ ਦਾ ਕਦਮ ਕਿਉਂ ਚੁੱਕਣਾ ਪਿਆ ਸੋਚਣ ਵਾਲੀ ਗੱਲ ਇਹ ਆ ਇਹਦਾ ਮਤਲਬ ਇਹ ਸਾਫ ਆ ਕੇ ਪੰਥ ਦਾ ਇੱਕ ਵੱਡਾ ਹਿੱਸਾ ਨਾ ਖੁਸ਼ ਆ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਕਿਉਂਕਿ ਜੱਡਾ ਗੁਨਾਹ ਸੀ ਉਸ ਹਿੱਸੇ ਦੇ ਇੱਕ ਵੱਡੇ ਨੂੰ ਲੱਗਦਾ ਕਿ ਓਡੀ ਸਜ਼ਾ ਨਹੀਂ ਸੁਣਾਈ ਗਈ ਓਡੀ ਤਨਖਾਹ ਨਹੀਂ ਲਈ ਗਈ ਸੋ ਕਿਸ ਤਰੀਕੇ ਦੀ ਇਹ ਸੇਵਾ ਆ ਇਹ ਕਿਸ ਤਰੀਕੇ ਦੀ ਤਨਖਾਹ ਆ ਇਹਦੇ ਬਾਰੇ ਮੈਂ ਕਿੰਤੋਂ ਨਹੀਂ ਕਰਨਾ ਚਾਹੁੰਦਾ ਅਕਾਲ ਤਖਤ ਸਾਹਿਬ ਤੋਂ ਜੋ ਫੈਸਲਾ ਆਇਆ ਚਲੋ ਇੱਕ ਵਾਰੀ ਲੱਗਾ ਹੀ ਵੀ ਅਕਾਲੀ ਦਲ ਨੇ ਘੱਟੋ ਘਾਟ ਖਲੋ ਕੇ ਮੰਨ ਤੇ ਲਿਆ ਪਰ ਉਹਦੇ باوجود ਫੇਰ ਵੇਖੋ ਵੀ ਇਹ ਜਿਹੜੇ ਲੋਕ ਜਿਹੜੇ ਜਸਪ੍ਰੀਤ ਰਾਣੇ ਵਰਗੇ ਆ ਇਹ ਉਦਣ ਨਹੀਂ ਸੜਕਾਂ ਤੇ ਉਤਰੇ ਦੁਸ਼ਮਣ ਦੀ ਪੱਗ ਲਾਉਣ ਦੇ ਲਈ ਦੁਸ਼ਮਣ ਨੂੰ ਹੱਥ ਪਾਉਣ ਦੇ ਲਈ ਜਦਨ ਗੁਰੂ ਗ੍ਰੰਥ ਸਾਹਿਬ ਗੜੀਆਂ 'ਚ ਰੋਲਦੇ ਫਿਰਦੇ ਤੇ ਜਦਨ ਸੁਖਵੀਰ ਬਾਦਲ ਸਾਹਿਬ ਹਣੀ ਵਰਸ਼ਾ ਲੈ ਕੇ ਤੇ ਪਵਿੱਤਰ ਬਾਣਾ ਪਾ ਕੇ ਬੈਠੇ ਨੇ ਤੇ ਉਧਰ ਕਿਸੇ ਨੇ ਉਂਗਲ ਚੁੱਕਤੀਏ ਤੇ ਇਹਨਾਂ ਦੇ ਹਿਰਦੇ ਵਲੁੰਧਰੇ ਜਾਂਦੇ ਨੇ ਸੋ ਅੱਜ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਮਸਲਾ ਲੈ ਕੇ ਆਏ ਸੀ ਕਿ ਭਾਈ ਨਰੈਨ ਸਿੰਘ ਚੌੜਾ ਨੇ ਜੋ ਕੀਤਾ ਆਪਣੀ ਹੋਸ਼ੋ ਹਵਾਸ਼ ਦੇ ਵਿੱਚ ਕੀਤਾ ਉਹਨਾਂ ਨੂੰ ਐਡਾ ਕਦਮ ਕਿਉਂ ਚੁੱਕਣਾ ਪਿਆ ਇਹਦਾ ਜਵਾਬ ਤੇ ਭਾਈ ਨਰੈਨ ਸਿੰਘ ਚੌੜਾ ਦੇਣਗੇ ਜਿਉਂ ਨਾ ਗੋਲੀ ਚਲਾਈ ਤੇ ਇੰਡੀਅਨ ਸਿਸਟਮ ਨੇ ਉਹਨਾਂ ਨੂੰ ਸਜ਼ਾ ਦੇਣੀ ਦੇਣੀ ਸਾਡੇ ਕਹਨ ਤੇ ਨਹੀਂ ਰੁਕਣੀ ਉਹਨਾਂ ਨੇ ਇਹ ਨਹੀਂ ਭਾਵਨਾਵਾਂ ਵੀ ਨਹੀਂ ਵੇਖਣੀਆਂ ਵੀ ਉਹਨਾਂ ਦੀ ਭਾਵਨਾ ਕੀ ਸੀ ਤੇ ਸਾਨੂੰ ਕੋਈ ਰੰਜਵ ਨਹੀਂ ਹੈ ਇੰਡੀਅਨ ਸਿਸਟਮ ਦੇ ਉੱਤੇ ਅਸੀਂ ਇਹਨਾਂ ਦੇ ਅਗਰ ਤਰਲੇ ਵੀ ਨਹੀਂ ਕੱਟਦੇ ਕਿ ਉਹਨੂੰ ਸਜ਼ਾ ਨਾ ਦੇ ਆ ਜੇ ਜਾਂ ਉਹਨੂੰ ਤੁਸੀਂ ਆ ਧਾਰਾ ਨਾਲ ਲਾਇਓ ਜਾਓ ਧਾਰਾ ਨਾਲ ਜੋ ਤੁਹਾਡਾ ਕਾਨੂੰਨ ਚੱਲਦਾ ਤੁਸੀਂ ਕਰੋ ਰਾਂਜੇਸ ਗੱਲ ਦਾ ਆ ਕਿ ਪੱਗ ਜਿਹੜੀ ਸਿੱਖਾਂ ਦੀ ਪਹਿਚਾਣ ਆ ਉਹ ਇਸ ਕਾਨੂੰਨ ਦੀ ਜੂਰਿਸਡਿਕਸ਼ਨ ਚ ਨਹੀਂ ਆਉਂਦੀ ਉਹ ਅਕਾਲ ਤਖਤ ਸਾਹਿਬ ਦੀ ਜੂਰਿਸਡਿਕਸ਼ਨ ਦੇ ਵਿੱਚ ਆ ਸਾਡੀ ਮੰਗ ਸਾਡੀ ਅਪੀਲ ਅਕਾਲ ਤਖਤ ਸਾਹਿਬ ਨੂੰ ਆ ਕਿ ਉਹ ਇਸ ਦਾ ਨੋਟਿਸ ਲੈਣ ਜੇ ਕੋਈ ਹੋਰ ਹੁੰਦਾ ਤੇ ਨੋਟਿਸ ਕਦੋਂ ਦਾ ਪੰਥ ਆਪ ਵੀ ਲੈ ਲੈਂਦਾ ਬੇਸ਼ਰਮੀ ਇਹ ਆ ਕਿ ਉਹ ਅਕਾਲੀ ਰਲ ਦੇ ਬੰਦੇ ਵੱਲੋਂ ਲਾਈ ਗਈ ਤੇ ਇਸ ਕਰਕੇ ਮੈਂ ਗੱਲ ਪੂਰੀ ਕਰ ਲਾ ਇਸ ਕਰਕੇ ਅਸੀਂ ਅੱਜ ਇੱਥੇ ਅਕਾਲ ਤਖਤ ਸਾਹਿਬ ਦੇ ਉੱਤੇ ਆਏ ਸੀ ਸਵੇਰ ਦੇ ਫੋਨ ਕੀਤੇ ਜਾ ਰਹੇ ਸਕਤਰੇ ਤੇ ਆਏ ਆ ਸਕਤਰੇ ਤੋਂ ਤਾਲਾ ਆ ਅੱਜ ਸ਼੍ਰੋਮਣੀ ਕਮੇਟੀ ਦਾ ਵਫਦ ਸਿੰਘ ਸਾਹਿਬ ਨੂੰ ਮਿਲ ਕੇ ਚਲਾ ਗਿਆ ਮੈਂ ਉਹਨਾਂ ਦੀ ਮਜਬੂਰੀ ਸਮਝਦਾ ਉਹਨਾਂ ਕਿਤੇ ਹੋਰ ਜਾਣਾ ਹੋਏਗਾ ਬਾਅਦ ਵਿੱਚ ਉਹਨਾਂ ਦੇ ਪੀਰ ਸਾਹਿਬ ਨਾਲ ਗੱਲ ਹੋਈ ਉਹਨਾਂ ਕਹਿੰਦੇ ਸਿੰਘ ਸਾਹਿਬ ਬਾਬਾ ਬੁੱਢਾ ਜੀ ਦੇ ਚਲੇ ਗਏ ਨੇ ਪਾਠ ਰਖਾਉਣਾ ਇਟਸ ਓਕੇ ਤੁਹਾਨੂੰ ਕੰਮ ਆ ਜਾਣਾ ਚਾਹੀਦਾ ਮੈਂ ਸਿੰਘ ਸਾਹਿਬ ਦਾ ਸਵਾਲ ਨਹੀਂ ਚੁੱਕਦਾ ਐਡਮਿਨਿਸਟ੍ਰੇਸ਼ਨ ਦੇ ਉੱਤੇ ਇੱਕ ਸਵਾਲ ਆਸੀਂ ਕਹਿੰਨੇ ਆਂ ਕਿ ਅਕਾਲ ਤਖਤ ਸਾਹਿਬ ਤੋਂ ਸਾਡੇ ਸਾਰੇ ਰਾਜਸੀ ਮਸਲੇ ਹੱਲ ਹੋਣੇ ਚਾਹੀਦੇ ਔਰ ਐਡੀ ਅਸੀਂ ਖੋਖਲੀ ਇਥੇ ਦੀ ਐਡਮਿਨਿਸਟ੍ਰੇਸ਼ਨ ਬਣਾਤੀ ਕਿ ਜੇ ਸਿੰਘ ਸਾਹਿਬ ਨਹੀਂ ਹੈਗੇ ਤੇ ਕੋਈ ਸੈਕੰਡਰੀ ਕਮਾਂਡ ਨਹੀਂ ਉਹਨਾਂ ਦੇ ਬਿਹਾਫ ਤੇ ਆਏ ਹੋਏ ਬੰਦਿਆਂ ਦੇ ਨਾਲ ਗੱਲ ਕਰਨ ਦੇ ਲਈ ਜਿਸ ਕਤਰੇ ਤੇ ਛੁੱਟੀ ਆ ਕੋਈ ਇੱਥੇ ਬਾਹਰ ਸੇਵਾਦਾਰ ਨਹੀਂ ਜਿਹੜਾ ਆਏ ਗਏ ਬੰਦੇ ਨੂੰ ਦੱਸ ਸਕੇ ਕਿ ਭਾਈ ਅੱਜ ਕਤਰੇ ਉੱਤੇ ਸਕਤਰੇ ਤੇ ਇਸ ਗੱਲ ਦੀ ਛੁੱਟੀ ਆ। ਜਿਹੜੇ ਵਿਚਾਰੇ ਇੱਥੇ ਸੇਵਾਦਾਰ ਖਲੋਤੇ ਸਾਡੇ ਵਰਗੇ ਨੌਜਵਾਨੀ ਨੇ ਉਹਨਾਂ ਨੂੰ ਪੁੱਛੀ ਤਾਂ ਵਿਚਾਰੇ ਕਹਿੰਦੇ ਜੀ ਪਤਾ ਨਹੀਂ ਜੀ ਅੱਜ ਕਦ ਲਈ ਬੰਦ ਹੈ। ਸ਼ਾਇਦ ਅੱਜ ਛੁੱਟੀ ਹੋਵੇ। ਕੀ ਮਜ਼ਾਕ ਚੱਲਦਾ ਪਿਆ ਹੈ ਅਕਾਲ ਤਖ਼ਤ ਸਾਹਿਬ ਦਾ। ਅੰਦਰ ਗੁੱਸਾ, ਨਿਰਾਸ਼ਤਾ ਫੁੱਟਦੀ ਹੈ ਸਾਡੇ। ਕਿ ਪੰਥ ਕਿਧਰੋਂ ਕਿਧਰ ਨੂੰ ਜਾ ਰਿਹਾ ਹੈ। ਸੋ ਜਿਹੜਾ ਸਨੇਹਾ ਅਸੀਂ ਲੈ ਕੇ ਆਏ ਸੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਕਿ ਇਸ ਪੱਗ ਦਾ ਨੋਟਿਸ ਲਿਆ ਜਾਵੇ ਇਹੋ ਜਿਹੇ ਬੰਦਿਆਂ ਨੂੰ ਅਕਾਲੀ ਦਲ ਦੇ ਵਿੱਚ ਤੇ ਕੀ ਜਿਨ੍ਹਾਂ ਨੇ ਜਾਣ ਕੇ ਲਈ ਹੋਏ ਮੈਂ ਕਹ ਰਿਹਾ ਲੜਾਈ ਝਗੜੇ ਚ ਨਹੀਂ ਇਹੋ ਜਿਹੇ ਬੰਦਿਆਂ ਨੂੰ ਤੇ ਪੰਥ ਚ ਰਹਿਣ ਦਾ ਕੋਈ ਹੱਕ ਨਹੀਂ ਪਰ ਠੀਕ ਆ ਹੁਣ ਇੱਥੇ ਕੋਈ ਹੈ ਹੀ ਨਹੀਂ ਐਡਮਿਨਿਸਟ੍ਰੇਸ਼ਨ ਇਹਨਾ ਖੋਖਲਾ ਹੋ ਚੁੱਕਿਆ ਆ ਅਖੀਰਨ ਮਜਬੂਰਨ ਸਾਨੂੰ ਆਪਣਾ ਸੁਨੇਹਾ ਸਕਤਰੇ ਤੇ ਚਪਕਾਉਣਾ ਪਿਆ ਕੋਈ ਜ਼ਿੰਮੇਵਾਰ ਬੰਦਾ ਸੁਨੇਹਾ ਲੈਣ ਲਿਨੇਗਾ ਕੋਈ ਇੱਕ ਦੂਸਰੇ ਦੇ ਥਾਂ ਦੇ ਉੱਤੇ ਖਲੋਣ ਲਈ ਤਿਆਰ ਨਹੀਂ ਹੈਗਾ ਸੋ ਇਸ ਰੰਜ ਦੇ ਵਿੱਚ ਇਸ ਰੋਸ ਦੇ ਵਿੱਚ ਅਸੀਂ ਆਪਣਾ ਸੁਨੇਹਾ ਅਜ ਅਕਾਲ ਤਖਤ ਸਾਹਿਬ ਦੇ ਸਖਤਰੇ ਤੇ ਲਾਇਆ ਆ ਔਰ ਤੁਸੀਂ ਕਮਾਲ ਵੇਖਿਆ ਜੀ ਇਹ ਮੈਂ ਬੋਲ ਕੇ ਚੰਨਾ ਜੀ ਤੁਸੀਂ ਕਮਾਲ ਵੇਖਿਓ ਹੋ ਸਕਦਾ ਮੈਂ ਗਲਤ ਹੋਵਾਂ ਪਰ 90% ਮੈਂ ਸਹੀ ਹੋਵਾਂਗਾ ਇਹ ਸੁਨੇਹਾ 1 ਘੰਟੇ ਦੇ ਵਿੱਚ ਵਿੱਚ ਇੱਥੋਂ ਲੱਥੇਗਾ ਉਦੋਂ ਝਟ ਸਖਤਰੇ ਤੇ ਬੰਦੇ ਪਹੁੰਚਣਗੇ ਉਦੋਂ ਝਟ ਪਤਾ ਲੱਗੇਗਾ ਵੀ ਨਹੀਂ ਜੀ ਇੱਥੇ ਨਹੀਂ ਲੱਗਣਾ ਚਾਹੀਦਾ ਹਲਾ ਦਿਓ ਹੋ ਸਕਦਾ ਮੈਂ ਗਲਤ ਸਾਬਤ ਹੋਵਾਂ ਤੇ ਲੱਗਾ ਵੀ ਰਹਿ ਜਾਏ ਤੇ ਕੱਲ ਸਵੇਰ ਨੂੰ ਆ ਕੇ ਕੋਈ ਖੋਲੇ ਤੇ ਉਮੀਦ ਕਰਦੇ ਆ ਕਿ ਸੁਨਿਆ ਪੜ ਕੇ ਤੇ ਸਿੰਘ ਸਾਹਿਬਾਨਾਂ ਤੱਕ ਪਹੁੰਚਾ ਦੇਣ। ਸੋ ਇਹ ਇੱਕ ਰਾਂਝਾ ਸੀ ਲੈ ਕੇ ਇੱਥੇ ਪਹੁੰਚੇ ਸੀ। ਅੱਜ ਆ ਆ ਜਾਈ ਸੀ ਮੰਗਪਤਰ ਦੀ ਉਹਨੇ ਕਿਹਾ ਕਿ ਜਿਹੜਾ ਇਹ ਹਮਲਾ ਹੋਇਆ ਨਰੈਨ ਸਿੰਘ ਚੋੜਾ ਨਾਲ ਉਹ ਕੀਤਾ ਗਿਆ। ਇਹ 84 ਦੀ ਯਾਦ ਦਿਲਾਤੀ ਇਹ 84 ਤੋਂ ਬਾਅਦ ਦੂਜਾ ਹਮਲਾ। ਕਿੰਨੇ ਕਹੇ? ਐਸਪੀਸੀ ਵੱਲੋਂ ਸਿਰੇ ਮੰਗਪਤਰ ਦਿੱਤਾ। ਕਮਾਲ ਦੀ ਗੱਲ ਹੈ। ਇਸ ਹਸਾਬ ਦੇ ਨਾਲ ਤੇ ਮਤਲਬ ਇਹ ਜਸਟੀਫਿਕੇਸ਼ਨ ਤੇ ਬੜੀ ਖਤਰਨਾਕ ਹੈ। 84 ਦੇ ਵਿੱਚ ਭਾਰਤੀ ਫੌਜਾਂ ਚੜ ਕੇ ਆਈਆਂ ਸੀ ਸਾਡੇ ਉੱਤੇ। ਤੇ ਸਾਡੇ ਅੰਦਰ ਬੈਠੇ ਹੱਕ ਮੰਗਦੇ ਯੋਧਿਆਂ ਦੇ ਉੱਤੇ ਗੋਲੀਆਂ ਚੱਲੀਆਂ ਸੀ ਇੱਥੇ ਬੇਦਬੀ ਕਰਵਾਉਣ ਵਾਲਿਆਂ ਦੇ ਉੱਤੇ ਚੱਲੀਆਂ ਨੇ 84 ਦਾ ਦੇ ਨਾਲ ਕੀ ਤਾਲੁਕਾਤ ਹੈ ਜਮੀਨ ਅਸਮਾਨ ਦਾ ਫਰਕ ਇੱਥੇ ਉਹਨਾਂ ਦੇ ਉੱਤੇ ਗੋਲੀ ਚੱਲੀ ਹੈ ਜਿਹੜੇ ਖੁੱਦ ਖਲੋ ਕੇ ਮੰਨੇ ਨੇ ਵੀ ਭਈ ਅਸੀਂ ਸਾਡੇ ਕੋਲੋਂ ਉੱਥੇ ਗੁਨਾਹ ਆਏ ਨੇ ਤੇ ਉਹਨਾਂ ਦੇ ਉੱਤੇ ਚੱਲੀ ਗੋਲੀ ਨੂੰ ਤੁਸੀਂ 84 ਦੇ ਨਾਲ ਜੋੜ ਰਹੇ ਮਰਨ ਸਿੰਘ ਚੋੜਾ ਨੂੰ ਪੰਤ ਜੋ ਸ਼ੇਕਰ ਦੀ ਮੰਗ ਕੀਤੀ ਜੀ ਉਹਨਾਂ ਨੇ ਹਾਂ ਜੀ ਨਵੇਕਲੇ ਪੰਥ ਸਿਰਜਲੈਂਡ ਫਿਰ ਆਪਣੇ ਵਖਰੇ ਨਰੈਨ ਸਿੰਘ ਚੌੜੇ ਦੇ ਮਗਰ ਤੇ ਬੰਦ ਖਲੋਏਗਾ ਨਹੀਂ ਪਰ ਇਹ ਕਾਰਨ ਕੀ ਹੈ ਇਸ ਤਰ੍ਹਾਂ ਦੀ ਜਿਹੜਾ ਇੱਕ ਨੈਰੇਟਿਵ ਸਜਾਇਆ ਮੈਂ ਦੱਸਦਾ ਦੋਤਾਂ ਤੁਹਾਨੂੰ ਟੋਟਲ ਬਦਲਾਈਜੇਸ਼ਨ ਹੋ ਚੁੱਕੀ ਆ ਅਕਾਲੀ ਦਲ ਦੀ ਪਰ ਅਕਾਲ ਤਖਤ ਸਾਹਿਬ ਮਹਾਨ ਹੈ ਅਕਾਲ ਤਖਤ ਸਾਹਿਬ ਦਾ ਹੀ ਫੈਸਲਾ ਹੈ ਅਸੀਂ ਜੋ ਜੋ ਮੈਂ ਕਹਿਤ ਰਿਹਾ ਅਕਾਲ ਤਖਤ ਸਾਹਿਬ ਮਹਾਨ ਨੇ ਮੈਂ ਪੂਰੇ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਕੋਈ ਸਵਾਲ ਨਹੀਂ ਚੁੱਕਿਆ ਐਡਮਿਨਿਸਟ੍ਰੇਸ਼ਨ ਦੇ ਉੱਤੇ ਚੁੱਕਿਆ ਆ ਤੇ ਅਕਾਲੀ ਦਲ ਤੇ ਚੁੱਕਿਆ ਹੈ ਜਿਹੜੇ ਉਹ ਤੇ ਹੱਥ ਜੋੜ ਕੇ ਖਲੋਤੇ ਸੀ ਅੱਜ ਤੋਂ 4 ਦਿਨ ਪਹਿਲਾਂ ਵੀ ਜੋ ਤੁਹਾਡਾ ਹੁਕਮ 10 ਦਿਨ ਦਾ ਸਮਾਂ ਦਿੱਤਾ ਗਿਆ ਸੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨ ਦੇ ਲਈ ਕਿਉਂ ਨਹੀਂ ਕੀਤਾ ਗਿਆ ਸਿੰਪਲ ਜਿਹਾ ਸਵਾਲ ਤੁਸੀਂ ਭੱਜ ਰਹੇ ਹੋ ਤੁਸੀਂ ਖੁਦ ਅਕਾਲ ਤਖਤ ਸਾਹਿਬ ਦੀ ਤੋਹੀਨ ਕਰ ਰਹੇ ਹੋ ਤੇ ਲੋਕਾਂ ਨੂੰ ਕਹਿ ਰਹੇ ਹੋ ਅਕਾਲ ਤਖਤ ਸਾਹਿਬ ਦੇ ਸੰਦੇਸ਼ ਮੰਨੇ ਜਾਣ ਪਹਿਲਾਂ ਆਪ ਮੰਨੋ ਸੋ ਹਜ਼ਾਰਾਂ ਸੰਦੇਸ਼ ਮੈਂ ਗਿਣਾ ਸਕਦਾ ਦਲਜੀਤ ਸਿੰਘ ਚੀਮਾ ਸਾਹਿਬ ਆ ਕੇ ਭੇਜਣਗੇ ਜਿਹੜੇ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਨੇ ਤੇ ਅਕਾਲੀ ਦਲ ਭਾਜੂ ਆਦੇ ਤੋਂ ਅਕਾਲੀ ਦਲ ਬਾਰ ਬਾਰ ਇੱਕੋ ਵਰਡ ਯੂਜ਼ ਕਰ ਰਿਹਾ ਕਿ ਭਾਵਨਾਵਾਂ ਵਾਹਤ ਹੋਈਆਂ ਸਾਡੀ ਮੈਂ ਤਾਂ ਅੱਗੇ ਦੱਸ ਚੁੱਕਿਆ ਆਂ ਭਾਵਨਾਵਾਂ ਇਹਨਾਂ ਦੀਆਂ ਬਾਦਲ ਤੇ ਗੋਲੀ ਚੱਲਿਆ ਆਉਤ ਹੋਈਆਂ ਗੁਰਗਰਾਂ ਸਾਹਿਬ ਜੀ ਦੀ ਬਦਬੀ ਹੋਈ ਉਹਦੇ ਤੇ ਨਹੀਂ ਹੋਣਾ ਮੈਂ ਇਹ ਕਹਿ ਰਿਹਾ ਵੀ ਇਹ ਇੱਕ ਬੜਾ ਅਹਿਮ ਇਸ਼ੂ ਆ ਜਿਹੜਾ ਆ ਰਿਹਾ ਆ ਕਿ ਜਗ੍ਹਾ ਠੀਕ ਨਹੀਂ ਮੈਂ ਫੇਰ ਦੱਸ ਚੁੱਕਿਆ ਵੀ ਇਹ ਗੋਲੀ ਆਮ ਬੰਦੇ ਵੱਲੋਂ ਨਹੀਂ ਚਲਾਈ ਗਈ। ਇਸ ਦਾ ਸਹੀ ਜਵਾਬ ਭਾਈ ਨਰੈਨ ਸਿੰਘ ਚੌੜਾ ਹੀ ਦੇਣਗੇ ਵੀ ਉਹਨਾਂ ਨੇ ਇਹਨਾ ਐਕਸਟ੍ਰੀਮ ਸਟੈਪ ਕਿਉਂ ਲਿਆ ਆ। ਔਰ ਅਕਾਲ ਤਖਤ ਸਾਹਿਬ ਨੂੰ ਨਹੀਂ ਮੈਂ ਦੱਸਦਾ ਮੈਂ ਅਕਾਲ ਤਖਤ ਸਾਹਿਬ ਨੂੰ ਇਹ ਅਪੀਲ ਕਰਦਾ। ਜਦੋਂ ਅਕਾਲ ਤਖਤ ਸਾਹਿਬ ਇਹਦੇ ਵਿੱਚ ਬੋਲ ਪਿਆ ਆ ਆ ਗਿਆ ਆ ਤੇ ਅਕਾਲ ਤਖਤ ਸਾਹਿਬ ਨੇ ਚਾਹੀਦਾ ਆ ਕਿ ਬਾਕੀ ਕਾਨੂੰਨੀ ਪ੍ਰਕਿਰਿਆ ਜੋ ਹੁੰਦੀ ਹੋਵੇ ਘੱਟੋ-ਘੱਟ ਇਸ ਇਸ਼ੂ ਨੂੰ ਲੈ ਕੇ ਵੀ ਉਹਨਾਂ ਨੇ ਇਹ ਜਗ੍ਹਾ ਕਿਉਂ ਚੁਣੀ ਇਹਦੇ ਬਾਰੇ ਅਕਾਲ ਤਖਤ ਸਾਹਿਬ ਪਾਈ ਨਰੇਂਦਰ ਸਿੰਘ ਚੌੜਾ ਨੂੰ ਆਪ ਪੁੱਛਣ ਦਾ ਕਿ ਕਿਸੇ ਦੁਨੀਆਵੀ ਅਦਾਲਤ ਤੋਂ ਮੈਂ ਇਹਦੇ ਬਾਰੇ ਕੋਈ ਨਿੱਜੀ ਰਾਏ ਨਹੀਂ ਦੇਣੀ ਠੀਕ ਹੈ ਕਿ ਨਹੀਂ ਕਿਉਂਕਿ ਮੈਂ ਫੇਰ ਕਹਿ ਰਿਹਾ ਕਿ ਭਾਈ ਨਰੇਂਦਰ ਸਿੰਘ ਚੌੜਾ ਪਿਛਲੇ 50 ਸਾਲਾਂ ਤੋਂ ਦ੍ਰਿੜਤਾ ਦੇ ਨਾਲ ਔਰ ਮੈਂ ਬਹੁਤ ਵਾਰੀ ਖੁਦ ਵੀ ਮਹਿਸੂਸ ਕੀਤਾ ਆ ਜਿੱਥੇ ਕਿਤੇ ਸਾਡੇ ਕੋਲ ਆ ਵਗਿਆ ਹੁੰਦੀ ਸੀ ਤੇ ਸਾਨੂੰ ਉਹ ਖੁਦ ਕਹਿ ਦਿੰਦੇ ਵੀ ਤੂੰ ਇੱਥੇ ਮर्याਦਾ ਦੇ ਵਿੱਚ ਉਲੰਘਣਾ ਕੀਤੀ ਹੈ ਬਹੁਤ ਵਾਰ ਸਾਨੂੰ ਭਾਈ ਨਰੇਂਦਰ ਸਿੰਘ ਚੌੜਾ ਨੇ ਟੋਕਿਆ ਆ ਪਰ ਐਸੇ ਬੰਦੇ ਨੂੰ ਵੀ ਐਨਾ ਐਕਸਟ੍ਰੀਮ ਸਟੈਪ ਲੈਣਾ ਪਿਆ ਇਹਦਾ ਸਹੀ ਜਵਾਬ ਭਾਈ ਨਰੇਂਦਰ ਸਿੰਘ ਚੌੜਾ ਦੇਣਗੇ ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰ ਕੀ ਕਰਨਾ ਚਾਹੀਦਾ ਨਾ ਚਾਹੀਦਾ ਸਨਮਾਨ ਕੀਤਾ ਜਾਣਾ ਚਾਹੀਦਾ ਸਨਮਾਨ ਕਰਨਾ ਚਾਹੀਦਾ ਨਾ ਚਾਹੀਦਾ ਕਿੰਨੇ ਕਹੇ ਇਹ ਰਵਨੀਤ ਮਿੱਤੂ ਕੋਈ ਬੰਦਾ ਤੇ ਚੱਜ ਦਾ ਲੱਭਿਆ ਸੀ ਉਹ ਤੇ ਹਰ ਗੱਲ ਦੇ ਉੱਤੇ ਟੰਗੜਾਉਣ ਦਾ ਉਹਦਾ ਕੰਮ ਆ ਕਦੀ ਕਾਂਗਰਸ ਤੇ ਕਦੀ ਭਾਜਪਾ ਉਹਨੂੰ ਕਦੀ ਸਿੱਖਾਂ ਦੀ ਕੋਈ ਚੱਜ ਦੀ ਚੀਜ਼ ਚ ਵੇਖਿਆ ਉਹਨੂੰ ਜੋ ਕਹਿੰਦਾ ਕਹਿੰਦਾ ਰਹਿੰਦਾ ਮਰਦਮ ਸਿੰਘ ਨਰੇਂਦਰ ਸਿੰਘ ਚੋੜ ਨੇ ਇਹਦੇ ਕੰਮ ਕੀਤਾ ਕਿ ਜਿਹੜਾ ਉਹਨੂੰ ਪੰਥਿਓ ਛੇਕਿਆ ਜਾਵੇ ਇਹ ਤੇ ਛੇਕੇ ਵੇਖ ਲੈਣ ਫਿਰ ਪੰਥ ਦੱਸ ਦੇਗਾ ਵੀ ਉਹਨੇ ਗਲਤ ਕੀਤਾ ਹੈ ਕਿ ਸਹੀ ਕੀਤਾ ਇਹਦਾ ਦੇਖੋ ਇਹ ਕੋਈ ਚੈਲੰਜ ਨਹੀਂਗਾ ਅਕਾਲ ਤਖਤ ਸਾਹਿਬ ਨੂੰ ਇਹ ਉਹਨਾਂ ਲੋਕਾਂ ਨੂੰ ਜਵਾਬ ਚੇਕ ਜਿਹੜੇ ਬੰਦੇ ਨੂੰ ਚੇਕਿਆ ਜਾਣਾ ਚਾਹੀਦਾ ਉਹਨੂੰ ਤੁਸੀਂ ਨਮਾਣਾ ਬਣਾ ਕੇ ਰੱਖਦਾ ਉਹ ਕਹਿੰਦੇ ਨਰੈਜ ਸਿੰਘ ਚੋੜਾ ਦੀ ਮਦਦ ਪੁਲਿਸ ਨੇ ਵੀ ਕੀਤੀ ਹੈ ਇਹ ਤਾਂ ਪੁਲਿਸ ਜਵਾਬ ਦਵੇ ਔਰ ਪਰ ਮੈਂ ਇੱਥੇ ਹਾਂ ਇੱਕ ਗੱਲ ਬੜੀ ਆ ਰਹੀ ਹੈ ਖਤਰਨਾਕ ਪਹਿਲੇ ਦਿਨ ਨੈਰੇਟਿਵ ਸੱਜਿਆ ਆਈਐਸਆਈ ਅੱਜ ਦੀਆਂ ਖਬਰਾਂ ਦੇ ਵਿੱਚ ਆਪ ਸਰਕਾਰ ਆਇਆ ਨਾ ਹੁਣ ਮਜੀਠੀਆ ਸਾਹਿਬ ਪਹਿਲਾਂ ਤੇ ਇਹ ਦੱਸਣ ਵੀ ਇਨਡਾਇਰੈਕਟਲੀ ਇਹ ਮੰਨ ਲਿਆ ਜਾਵੇ ਵੀ ਆਪ ਸਰਕਾਰ ਨੂੰ ਵੀ ਆਈਐਸਆਈ ਚਲਾ ਰਹੀ ਉਹਨਾਂ ਦੀ ਥਿਊਰੀ ਦੇ ਮੁਤਾਬਕ ਹਾਂਜੀ ਫਿਰ ਜੇ ਤੁਸੀਂ ਕਹਿੰਦੇ ਪੰਜਾਬ ਪੁਲਿਸ ਵੀ ਇਹਦਾ ਮਤਲਬ ਇਹ ਵੀ ਮੰਨ ਲਈਏ ਪੰਜਾਬ ਪੁਲਿਸ ਦੀ ਇਹ ਵੀ ਨੂੰ ਆਈਐਸਆਈ ਚਲਾ ਰ ਇਹ ਸਭ ਬੇਬੁਨਿਆਦ ਨੇ ਸਾਡੇ ਪੁਰਾਣੇ ਲੀਡਰਾਂ ਤੋਂ ਲੈ ਕੇ ਅੱਜ ਤੱਕ ਜਿੰਨਾ ਕ ਅਸੀਂ ਭਾਈ ਨਰਾਇਣ ਸਿੰਘ ਚੋੜੇ ਦੇ ਨਾਲ ਤੁਰੇ ਆ ਉਹ ਨਾ ਵਿਕਣ ਵਾਲਾ ਬੰਦਾ ਆ ਨਾ ਝੁਕਣ ਵਾਲਾ ਬੰਦਾ ਆ ਜਿਉਂਨੇ ਕੋਈ ਐਕਸ਼ਨ ਕੀਤਾ ਆ ਤੇ ਉਹ ਬਲੰਟਲੀ ਪੂਰਾ ਇੱਕ ਠੋਕ ਕੇ ਉਸ ਚੀਜ਼ ਨੂੰ ਐਡਮਿਟ ਕਰੇਗਾ ਸਾਨੂੰ ਇਹ ਯਕੀਨ ਆ ਔਰ ਇਹੋ ਜੇ ਬੇਬੁਨਿਆਦ ਲਾ ਕੇ ਉਸ ਦੀ ਕੈਰੈਕਟਰ ਅਸੈਸੀਨੇਸ਼ਨ ਨਾ ਕੀਤੀ ਜਾਵੇ ਉਸ ਨੇ ਇੱਕ ਰੰਜ ਦੇ ਵਿੱਚ ਇੱਕ ਰੋਸ ਦੇ ਵਿੱਚ ਉਹ ਕਦਮ ਚੁੱਕਿਆ ਆ ਉਹਨਾਂ ਨੇ ਨਾ ਕਿ ਕਿਸੇ ਦੇ ਇਸ਼ਾਰਿਆਂ ਦੇ ਉੱਤੇ ਜੇ ਇਸ਼ਾਰਿਆਂ ਤੇ ਚੱਲਣ ਵਾਲੇ ਹੁੰਦੇ ਨਾ ਤੇ ਅੱਜ ਉਹ ਅਕਾਲੀ ਦਲ ਦੇ ਵਿੱਚ ਬੈਠੇ ਹੁੰਦੇ ਕਿਉਂਕਿ ਅਕਾਲੀ ਦਲ ਅੱਜ ਸਾਰਾ ਹੀ ਉਹ ਵਾ ਜਿਹੜਾ ਕਦੀ ਕਦੀ ਇਹਨਾਂ ਦੇ ਵਿੱਚੋਂ ਲੀਡਰ ਹੈਗੇ ਨੇ ਮੂਵਮੈਂਟ ਦੀ ਪੈਰਵਾਹੀ ਕਰਦੇ ਸੀ ਤੇ ਜਿੱਦਣ ਵਿਕਣ ਦਾ ਮੌਕਾ ਮਿਲਿਆ ਤੇ ਐਂ ਵਿਕਨੇ ਆ ਤੇ ਜੇ ਭਾਈ ਨਰੈਨ ਸਿੰਘ ਚੌੜਾ ਵਿਕਣ ਆਲਾ ਹੁੰਦਾ ਨਾ ਤੇ ਉਹਨੂੰ ਅਕਾਲੀ ਦਲ ਦੇ ਕਿਸੇ ਅਹਿਮ ਪਲੇਟਫਾਰਮ ਦੇ ਤੇ ਬੈਠਾ ਹੁੰਦਾ ਵਿਕੇ ਠੀਕ ਹੈ